ਜੈ ਸਾਈਂ ਜੀ ਦੀ। ਰੱਬ ਇੱਕ ਜੈ ਸਾਈਂ ਜੀ 786 SA official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਹੈ ਉਹ ਮਿਲਦੀ ਰਹੇ। ਬਾਬਾ ਜੀ, ਕਿਸੇ ਫਕੀਰ ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਕਹਿੰਦੇ ਕਿ ਲੋਕੀ ਕਹਿੰਦੇ ਆਪਣੇ ਚਿਹਰੇ ਨੂੰ ਸਾਫ਼ ਰੱਖਦੇ ਆ, ਆਪਣੇ ਚਿਹਰੇ ਨੂੰ ਸਾਫ਼ ਰੱਖਦੇ ਆ ਜਿਸ ਨੂੰ ਲੋਕਾਂ ਨੇ ਦੇਖਣਾ, ਪਰ ਆਪਣੇ ਦਿਲ ਨੂੰ ਤੇ ਆਪਣੇ ਕਰਮਾਂ ਨੂੰ ਸਾਫ਼ ਰੱਖਣਾ, ਪਾਕ ਰੱਖਣਾ ਭੁੱਲ ਜਾਂਦੇ ਆ, ਜਿਹਦੇ ਤੇ ਨਜ਼ਰ ਉਸ ਸੋਹਣੇ ਸਾਈਂ ਦੀ ਹੁੰਦੀ ਹੈ, ਉਸ ਸੋਹਣੇ ਖੁਦਾ ਦੀ ਹੁੰਦੀ ਹੈ। ਕਿ ਰੱਬ ਚਿਹਰੇ ਦੇਖ ਕੇ ਥੋੜ੍ਹੀ ਗੱਲ ਬਣਨੀ ਹੈ ਬਾਬਾ ਜੀ। ਇਹ ਫਕੀਰ, ਗੁਰੂ, ਰਹਿਬਰ, ਪੀਰ ਚਿਹਰੇ ਦੇਖ ਕੇ ਥੋੜ੍ਹੀ ਰਹਿਮਤਾਂ ਬਖਸ਼ਦੇ ਆ। ਇਹ ਤਾਂ ਪੜ੍ਹਦੇ ਹੀ ਦਿਲ ਵਾਲੀ ਕਿਤਾਬ ਹੈ, ਇਹ ਤਾਂ ਪੜ੍ਹਦੇ ਹੀ ਕਰਮਾਂ ਵਾਲੀ ਖੇਡ ਹੈ। ਇਹ ਕੀ ਕਰਕੇ ਆਇਆ ਹੈ, ਕਿਹਦੇ ਨਾਲ ਕਰਕੇ ਆਇਆ ਹੈ, ਜਾ ਕੇ ਕੀ ਕਰਨ ਵਾਲਾ ਹੈ, ਸਭ ਜਾਣਦੇ ਹੁੰਦੇ ਆ ਬਾਬਾ ਜੀ। ਸੋ ਆਓ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਦਾ ਬਾਬਾ ਜੀ ਕਿ ਇੱਕ ਵਾਰ ਨਾ ਕਹਿੰਦੇ ਕਿ ਉਹ ਦਰਵਾਜ਼ੇ ਤੇ ਨਾ ਕੋਈ ਆਦਮੀ ਖੜ੍ਹਾ ਸੀ, ਦਸਤਕ ਦੇ ਰਿਹਾ ਸੀ। ਤਾਂ ਇੱਕ ਨੌਜਵਾਨ ਨਿਕਲਿਆ, ਉਹਨੇ ਦਰਵਾਜ਼ਾ ਖੋਲ੍ਹਿਆ ਔਰ ਦਰਵਾਜ਼ਾ ਖੋਲ੍ਹ ਕੇ ਉਹਨੇ ਪੁੱਛਿਆ ਕਿ ਤੁਸੀਂ ਕੌਣ ਹੋ? ਬੜੇ ਆਕਰਸ਼ਿਤ ਵਿਅਕਤੀ ਸੀ, ਯਾਨੀ ਕਿ ਬੜਾ ਅਟਰੈਕਟਿਵ ਪਰਸਨ ਸੀ ਜਿਹੜਾ ਆਇਆ, ਕਿ ਦਿਲ ਖਿੱਚਵਾਂ ਜਿਹਨੂੰ ਕਹਿ ਦਿੰਦੇ ਆ। ਤਾਂ ਉਹਨੇ ਪੁੱਛਿਆ ਕਿ ਤੁਸੀਂ ਕੌਣ ਹੋ, ਉਸ ਨੌਜਵਾਨ ਨੇ। ਤਾਂ ਅੱਗੋਂ ਜਿਹੜੇ ਵਿਅਕਤੀ ਆਇਆ ਸੀ ਉਹ ਬੋਲਿਆ ਕਿ ਅੱਜ ਮੈਂ ਤੇਰੇ ਦਰਵਾਜ਼ੇ ਤੇ ਆਪ ਆਇਆ ਹਾਂ ਤੇ ਤੂੰ ਮੈਨੂੰ ਪਹਿਚਾਣ ਨਹੀਂ ਰਿਹਾ। ਤਾਂ ਉਹ ਨੌਜਵਾਨ ਕਹਿਣ ਲੱਗਾ, ਜੀ ਮੈਂ ਤੁਹਾਡੀ ਗੱਲ ਸਮਝਿਆ ਨਹੀਂ, ਮੈਂ ਤੁਹਾਨੂੰ ਇਹੀ ਪੁੱਛਿਆ ਕਿ ਤੁਸੀਂ ਕੌਣ ਹੋ, ਮੈਂ ਤੁਹਾਨੂੰ ਪਹਿਚਾਣ ਨਹੀਂ ਪਾ ਰਿਹਾ। ਤਾਂ ਅੱਗੋਂ ਵਿਅਕਤੀ ਜਿਹੜੇ ਉਹ ਅਟਰੈਕਟਿਵ ਰੂਹ ਸੀ, ਉਹ ਕਹਿਣ ਲੱਗੀ ਕਿ ਮੈਂ ਉਹ ਹਾਂ ਜਿਹਨੇ ਤੈਨੂੰ ਅੱਜ ਜੋ ਤੂੰ ਹੈ ਉਹ ਬਣਾਇਆ ਹੈ। ਅੱਜ ਤੇਰੇ ਕੋਲ ਵੱਡਾ ਘਰ ਹੈ, ਗੱਡੀ ਹੈ, ਤੇਰੇ ਘਰ ਦੇ ਵਿੱਚ ਸੁੱਖ ਸ਼ਾਂਤੀ ਹੈ, ਉਹ ਸਾਰੀ ਮੇਰੀ ਵਜ੍ਹਾ ਨਾਲ ਹੀ ਤਾਂ ਹੈ। ਤਾਂ ਉਹ ਨੌਜਵਾਨ ਕਹਿਣ ਲੱਗਾ ਕਿ ਕੀ ਗੱਲ, ਤੁਸੀਂ ਰੱਬ ਹੋ, ਤੁਸੀਂ ਭਗਵਾਨ ਹੋ? ਤਾਂ ਅੱਗੋਂ ਆਵਾਜ਼ ਆਈ ਕਿ ਹਾਂ, ਰੱਬ ਹੀ ਤਾਂ ਹੈ ਮੈਂ, ਭਗਵਾਨ ਹੀ ਹਾਂ ਮੈਂ। ਜ਼ਰਾ ਗੌਰ ਕਰਨਾ ਬਾਬਾ ਜੀ ਇਸ ਗੱਲ ਤੇ, ਇਹ ਕਹਾਣੀ ਬੜੀ ਦਿਲਚਸਪ ਹੈ। ਤਾਂ ਉਹ ਉਸ ਵੇਲੇ ਉਹ ਕਹਿੰਦੇ, ਹਾਂ ਮੈਂ ਰੱਬ ਹੀ ਤਾਂ ਜਿਹਨੇ ਤੈਨੂੰ ਇਹ ਬਣਾਇਆ ਹੈ, ਜਿਹਨੇ ਤੈਨੂੰ ਸਾਰਾ ਕੁਝ ਦਿੱਤਾ ਹੈ। ਤੂੰ ਬੜਾ ਕਹਿਣਾ ਹੈ ਨਾ ਕਿ ਰੱਬਾ ਮੈਨੂੰ ਦਿਖਦਾ ਨਹੀਂ, ਮੈਨੂੰ ਦਿਖਦਾ ਨਹੀਂ, ਅੱਜ ਲੈ ਮੈਂ ਤੇਰੇ ਕੋਲ, ਤੇਰੇ ਸਾਹਮਣੇ ਆ, ਅੱਜ ਮੈਨੂੰ ਦੇਖੀ ਜਾ, ਪਰ ਦਿਖੂੰਗਾ ਸਿਰਫ ਤੈਨੂੰ ਹੀ, ਹੋਰ ਕਿਸੇ ਨੂੰ ਨਹੀਂ ਦਿਖੂੰਗਾ। ਤੇ ਅੱਜ ਮੈਂ ਸਾਰਾ ਦਿਨ ਤੇਰੇ ਨਾਲ ਹੀ ਹਾਂ। ਉਹ ਨੌਜਵਾਨ ਕਹਿੰਦਾ ਕਿ ਮਜ਼ਾਕ ਕਿਉਂ ਕਰ ਰਹੇ ਹੋ ਮੇਰੇ ਨਾਲ? ਕਹਿੰਦੇ ਮੈਂ ਮਜ਼ਾਕ ਨਹੀਂ ਕਰ ਰਿਹਾ, ਸਾਰਾ ਦਿਨ ਤੇਰੇ ਨਾਲ ਹੀ ਹਾਂ। ਅਜੇ ਉਹ ਇੰਨੀ ਗੱਲ ਕਹਿ ਹੀ ਰਿਹਾ ਸੀ ਨੌਜਵਾਨ ਕਿ ਮਜ਼ਾਕ ਕਿਉਂ ਕਰ ਰਹੇ ਹੋ, ਨਾਲੇ ਅੰਦਰੋਂ ਨਾ ਉਸਦੀ ਮਾਤਾ ਨੇ ਆਵਾਜ਼ ਮਾਰੀ ਕਿ ਬਾਹਰ ਕੀ ਕਰ ਰਿਹਾ, ਅੰਦਰ ਆ। ਮਾਤਾ ਕਹਿਣ ਲੱਗੀ, ਪਿੱਛੇ ਪਿੱਛੇ ਆਈ ਨਾ, ਮਾਤਾ ਕਹਿਣ ਲੱਗੀ, ਪੁੱਤਰ ਕਿਹਦੇ ਨਾਲ ਗੱਲਾਂ ਕਰ ਰਿਹਾ, ਉੱਥੇ ਤਾਂ ਕੋਈ ਵੀ ਨਹੀਂ ਹੈ। ਹੁਣ ਉਹ ਨੌਜਵਾਨ ਬਾਬਾ ਜੀ ਸਹਿਮ ਗਿਆ।
ਕਿ ਆਖਰ ਮਾਤਾ ਨੂੰ ਦਿਖਾਈ ਨਹੀਂ ਦੇ ਰਿਹਾ ਹੈ ਇਨਸਾਨ, ਮੈਨੂੰ ਤੇ ਨਜ਼ਰ ਆ ਰਿਹਾ ਹੈ, ਕਿਤੇ ਸੱਚੀ ਉਹ ਭਗਵਾਨ ਨਾ ਹੋਵੇ, ਰੱਬ ਨਾ ਹੋਵੇ। ਹੁਣ ਦਿਮਾਗ ਦੇ ਵਿੱਚ ਚੱਲ ਰਹੀ ਹੈ। ਹੁਣ ਉਹਨੇ ਦੇਖਿਆ ਵੀ ਯਾਰ ਮੇਰੀ ਮਾਤਾ ਨੂੰ ਦਿਖਿਆ ਨਹੀਂ, ਆ ਕੇ ਆਪਣੇ ਸੋਫੇ ਤੇ ਬੈਠ ਗਿਆ। ਜਿੱਦਾਂ ਹੀ ਉਹ ਆਪਣੇ ਸੋਫੇ ਤੇ ਬੈਠਿਆ, ਨਾਲ ਹੀ ਉਹ ਭਗਵਾਨ ਬੈਠਾ ਹੈ, ਰੱਬ ਬੈਠਾ ਹੈ ਬਾਬਾ ਜੀ। ਉਦੋਂ ਕਹਿੰਦੇ ਉਹ ਨੌਜਵਾਨ ਨੂੰ ਯਕੀਨ ਹੋਇਆ ਕਿ ਵਾਕਈ ਰੱਬ ਹੀ ਹੈ। ਇੰਨੀ ਦੇਰ ਨੂੰ ਉਹਦੀ ਮਾਤਾ ਇੱਕ ਕੱਪ ਚਾਹ ਲੈ ਕੇ ਆਈ ਔਰ ਚਾਹ ਲੈ ਕੇ ਆਈ, ਉਹ ਜਿੱਦਾਂ ਹੀ ਉਸ ਨੌਜਵਾਨ ਨੇ ਉਹ ਚਾਹ ਪੀਤੀ, ਜ਼ਰਾ ਗੌਰ ਕਰਨਾ ਬਾਬਾ ਜੀ, ਜਿੱਦਾਂ ਹੀ ਉਸ ਨੌਜਵਾਨ ਨੇ ਚਾਹ ਪੀਤੀ ਤਾਂ ਚਾਹ ਪੀ ਕੇ ਜਿੱਦਾਂ ਉਹ ਚਿੱਲਾ ਦਿੰਦਾ ਸੀ ਨਾ ਪਹਿਲਾਂ ਕਿ ਮਾਤਾ ਇਹ 'ਚ ਮਿੱਠਾ ਬਹੁਤ ਪਾਤਾ ਹੈ ਜਾਂ ਮਿੱਠਾ ਘੱਟ ਪਾਤਾ ਹੈ, ਉਹ ਇੱਦਾਂ ਹੀ ਚਿੱਲਾਇਆ ਬਾਬਾ ਜੀ। ਹੁਣ ਉਹ ਨੌਜਵਾਨ ਜਦੋਂ ਚਿੱਲਾਇਆ ਨਾ, ਉਹਦਾ ਧਿਆਨ ਪਿਆ ਆਪਣੇ ਉਸ ਭਗਵਾਨ ਤੇ, ਯਾਨੀ ਕਿ ਭਗਵਾਨ ਕੋਲ ਬੈਠੇ ਹੈ, ਉਹਨਾਂ ਤੇ ਧਿਆਨ ਪਿਆ। ਤਾਂ ਧਿਆਨ ਜਦੋਂ ਪਿਆ ਤਾਂ ਉਹ ਸੋਚਣ ਲੱਗਾ, ਯਾਰ ਮੈਂ ਭਗਵਾਨ ਦੇ ਸਾਹਮਣੇ ਆਪਣੀ ਮਾਤਾ ਨਾਲ ਇੱਦਾਂ ਬੋਲ ਰਿਹਾ ਹਾਂ, ਚੰਗੀ ਗੱਲ ਨਹੀਂ। ਤਾਂ ਕਹਿੰਦਾ ਉਹ ਫਿਰ ਮੈਂ ਸ਼ਾਂਤ ਹੋ ਗਿਆ। ਉਹ ਨੌਜਵਾਨ ਯਾਨੀ ਕਿ ਸ਼ਾਂਤ ਹੋ ਗਿਆ, ਕਹਿੰਦਾ ਮੈਂ ਸ਼ਾਂਤ ਹੋ ਗਿਆ। ਤਾਂ ਮੈਂ ਮਾਤਾ ਨੂੰ ਕਿਹਾ, ਚੱਲ ਕੋਈ ਨਹੀਂ ਮਾਤਾ, ਪਰ ਫਿਰ ਵੀ ਜ਼ਿਆਦਾ ਮਿੱਠਾ ਨਾ ਪਾਇਆ ਕਰ, ਧਿਆਨ ਰੱਖਿਆ ਕਰ ਥੋੜ੍ਹਾ। ਔਰ ਸ਼ਾਂਤ ਹੋ ਕੇ ਬੈਠ ਗਿਆ ਔਰ ਮੈਂ ਚਾਹ ਪੀਣ ਲੱਗ ਪਿਆ, ਕਿਉਂਕਿ ਉਹਦੇ ਦਿਲ ਦੇ ਵਿੱਚ ਆ ਗਈ ਨਾ ਲੜਕੇ ਦੇ ਕਿ ਮੈਂ ਭਗਵਾਨ ਦੇ ਸਾਹਮਣੇ, ਰੱਬ ਦੇ ਸਾਹਮਣੇ ਇੱਦਾਂ ਕਿੱਦਾਂ ਬੋਲ ਰਿਹਾ ਹਾਂ ਆਪਣੀ ਮਾਂ ਨਾਲ। ਹੁਣ ਜਦੋਂ ਚਾਹ ਪੀਤੀ, ਚਾਹ ਪੀ ਕੇ ਜਦੋਂ ਨਹਾਣ ਧੋਣ ਚੱਲਿਆ ਬਾਬਾ ਜੀ, ਦਿਨ ਦੇ ਜਿਹੜੇ ਜੋ ਕਿਰਿਆ ਕਰਦਾ ਹੈ ਨਹਾਣ ਧੋਣ ਵਾਲੀਆਂ, ਤਾਂ ਉਹ ਜਦੋਂ ਚੱਲਣ ਲੱਗਾ ਤਾਂ ਭਗਵਾਨ ਨਾਲ ਚੱਲ ਪਏ। ਤਾਂ ਉਹਨੇ ਹੱਥ ਜੋੜੇ, ਕਹਿੰਦਾ ਮਹਾਰਾਜ ਹੁਣ ਤਾਂ ਰੁਕ ਜਾਓ, ਇੱਥੋਂ ਤੇ ਮੈਨੂੰ ਜਾ ਲੈਣ ਦਿਓ ਇਕੱਲੇ ਨੂੰ ਅੰਦਰ, ਇੱਥੇ ਤਾਂ ਨਾ ਚੱਲੋ ਅੰਦਰ। ਹੁਣ ਉਹ ਰੁਕ ਗਏ, ਭਗਵਾਨ ਕਹਿੰਦੇ ਰੁਕ ਗਏ। ਕਹਿੰਦੇ ਹੁਣ ਉਹ ਨੌਜਵਾਨ ਜਿਹੜਾ ਨਹਾ ਨਹੂ ਕੇ ਵਾਪਸ ਆਇਆ ਤਿਆਰ ਹੋ ਕੇ, ਔਰ ਜਦੋਂ ਪੂਜਾ ਕਰਨ ਲੱਗਾ ਉੱਥੇ ਵੀ ਉਹ ਭਗਵਾਨ ਉਹਦੇ ਕੋਲ ਬੈਠੇ ਹੈ। ਹੁਣ ਉਸ ਨੌਜਵਾਨ ਨੇ ਬੜੇ ਪਿਆਰ ਨਾਲ, ਬੜੀ ਸ਼ਰਧਾ ਨਾਲ ਭਗਤੀ ਕੀਤੀ, ਪਾਠ ਕੀਤਾ, ਪੂਜਾ ਕੀਤੀ, ਕਿਉਂਕਿ ਅੱਜ ਰੱਬ ਨਾਲ ਹੈ, ਭਗਵਾਨ ਦੇ ਨਾਲ ਹੀ ਨੇ। ਹੁਣ ਜਦੋਂ ਪਾਠ ਪੂਜਾ ਕਰਕੇ ਘਰੋਂ ਨਿਕਲਿਆ, ਕਾਰ ਦੇ ਵਿੱਚ ਬੈਠਾ ਤਾਂ ਕੀ ਦੇਖਦਾ ਕਿ ਨਾਲ ਦੀ ਸੀਟ ਤੇ ਫੇਰ ਉਹੀ ਬੈਠੇ ਨੇ। ਹੁਣ ਉਹ ਨੌਜਵਾਨ ਨੇ ਜਦੋਂ ਕਾਰ ਚਲਾਈ ਨਾ, ਕਾਰ ਚਲਾ ਕੇ ਜਾ ਰਿਹਾ ਹੈ ਬਾਬਾ ਜੀ, ਤਾਂ ਰਸਤੇ ਦੇ ਵਿੱਚ ਉਹਨੂੰ ਫੋਨ ਆਇਆ। ਹੁਣ ਉਹਦੀ ਆਦਤ ਕੀ ਸੀ ਕਿ ਗੱਡੀ ਚਲਾਉਂਦੇ ਹੋਏ ਉਹਨੇ ਫੋਨ ਚੱਕ ਲੈਣਾ, ਪਰ ਅੱਜ ਨਾਲ ਦੀ ਸੀਟ ਤੇ ਭਗਵਾਨ ਬੈਠੇ ਹੈ। ਜ਼ਰਾ ਗੌਰ ਕਰਨਾ, ਨਾਲ ਦੀ ਸੀਟ ਤੇ ਭਗਵਾਨ ਬੈਠੇ। ਉਹ ਕਹਿੰਦਾ ਯਾਰ ਕਿਤੇ ਮੈਂ ਇੱਦਾਂ ਹੀ ਫੋਨ ਚੱਕ ਲਵਾਂ, ਕਿਤੇ ਮੈਨੂੰ ਡਾਂਟ ਹੀ ਨਾ ਦੇਣ ਕਿ ਤੈਨੂੰ ਫੋਨ ਕਿੱਦਾਂ ਚੱਕ ਰਿਹਾ। ਉਹ ਹੁਣ ਨੌਜਵਾਨ ਨੇ ਕੀ ਕੀਤਾ, ਸਾਈਡ ਤੇ ਗੱਡੀ ਰੋਕੀ, ਰੋਕ ਕੇ ਫੋਨ ਤੇ ਗੱਲ ਕੀਤੀ, ਸਾਰੇ ਜਿਹੜੇ ਰੂਲਸ ਸੀ ਉਹ ਸਾਰੇ ਫੋਲੋ ਕੀਤੇ। ਅੱਜ ਕੋਈ ਵੀ ਟ੍ਰੈਫਿਕ ਰੂਲ ਨਹੀਂ ਤੋੜਿਆ ਉਹਨੇ। ਹੁਣ ਫੋਨ ਆਇਆ ਸੀਗਾ ਤੇ ਉਹ ਕਰਮਚਾਰੀ ਸੀ ਕਿਤੇ, ਉਹ ਨੌਜਵਾਨ ਜਿਹੜਾ ਸੀ ਉਹਦੀ ਨੌਕਰੀ ਸੀ, ਉਹ ਕਿਤੇ ਕਰਮਚਾਰੀ ਸੀ ਤੇ ਉਹ ਰਿਸ਼ਵਤ ਲੈਂਦਾ ਸੀ। ਤਾਂ ਅੱਜ ਜਦੋਂ ਗੱਲ ਆਈ ਡੀਲ ਦੀ, ਫੋਨ ਆਇਆ ਤਾਂ ਉਹਨੇ ਇਹ ਨਹੀਂ ਪੁੱਛਿਆ ਕਿ ਉੱਪਰੋਂ ਕਿੰਨੇ ਪੈਸੇ ਬਣਨਗੇ। ਉਹਨੇ ਦੇਖਿਆ ਵੀ ਕੋਲ ਭਗਵਾਨ ਬੈਠੇ ਆ, ਉਹਨੇ ਕਿਹਾ ਵੀ ਠੀਕ ਹੈ, ਜੋ ਵੀ ਹੈ ਕੰਮ ਤੁਹਾਡਾ ਹੋ ਜਾਏਗਾ। ਉਹਨੇ ਪੈਸੇ ਦੀ ਗੱਲ ਨਹੀਂ ਕੀਤੀ।
ਹੁਣ ਜਦੋਂ ਆਫਿਸ ਪਹੁੰਚਿਆ ਨਾ ਉਹ ਨੌਜਵਾਨ, ਤਾਂ ਆਫਿਸ ਜਾ ਕੇ ਉਹਦੀ ਇੱਕ ਆਦਤ ਸੀ ਕਿ ਜਾਂ ਕਿਸੇ ਕਰਮਚਾਰੀ ਨਾਲ ਲੜ ਪੈਣਾ ਤੇ ਗੱਲਾਂ ਗੱਲਾਂ ਦੇ ਵਿੱਚ ਕਈ ਵਾਰੀ ਗਾਲ੍ਹ ਵੀ ਨਿਕਲ ਜਾਣੀ। ਪਰ ਅੱਜ ਜਿੱਥੇ ਜਾ ਰਿਹਾ ਸੀ, ਭਗਵਾਨ ਨਾਲ ਜਾ ਰਹੇ ਸੀ ਔਰ ਉਸੇ ਨੂੰ ਹੀ ਦਿਖ ਰਹੇ ਸੀ, ਹੋਰ ਕਿਸੇ ਨੂੰ ਨਹੀਂ ਦਿਖ ਰਹੇ ਸੀ। ਇਸ ਲਈ ਨਾ ਉਹ ਕਿਸੇ ਨਾਲ ਅੱਜ ਲੜਿਆ, ਨਾ ਕਿਸੇ ਨਾਲ ਝਗੜਿਆ ਔਰ ਨਾ ਹੀ ਮੂੰਹ ਚੋਂ, ਜ਼ੁਬਾਨ ਚੋਂ ਕੋਈ ਗਾਲ੍ਹ ਨਿਕਲੀ। ਕਿਉਂਕਿ ਜਿਹੜੇ ਉਹ ਨੌਜਵਾਨ ਤੋਂ ਛੋਟੇ ਜਿਹੜੇ ਕਰਮਚਾਰੀ ਸੀ, ਉਹ ਨੌਜਵਾਨ ਉਹਨਾਂ ਨੂੰ ਡਾਂਟਦਾ ਹੁੰਦਾ ਸੀ। ਹੁਣ ਅੱਜ ਉਸ ਨੌਜਵਾਨ ਨੇ ਡਾਂਟਿਆ ਨਹੀਂ, ਕੋਈ ਗੱਲ ਬੜੀ ਪਿਆਰ ਨਾਲ ਕੀਤੀ ਸਾਰਿਆਂ ਨਾਲ। ਤਾਂ ਉਹ ਸਾਰੇ ਹੈਰਾਨ ਕਿ ਅੱਜ ਸਰ ਨੂੰ ਕੀ ਹੋ ਗਿਆ, ਬੋਸ ਨੂੰ ਕੀ ਹੋ ਗਿਆ, ਇਹ ਤਾਂ ਬੜੇ ਬਦਲ ਗਏ ਹੈ। ਹੁਣ ਸਾਰਾ ਦਿਨ ਬੀਤ ਗਿਆ, ਭਗਵਾਨ ਨਾਲ ਹੈ, ਉਹਨੂੰ ਹੀ ਇਕੱਲੇ ਨੂੰ ਨਜ਼ਰ ਆ ਰਹੇ ਹੈ। ਜ਼ਰਾ ਗੌਰ ਕਰੋ ਬਾਬਾ ਜੀ, ਸੋਹਣਾ ਸਾਈਂ ਨਾਲ ਹੈ, ਉਸੇ ਨੂੰ ਹੀ ਇਕੱਲੇ ਨੂੰ ਨਜ਼ਰ ਆ ਰਹੇ ਹੈ। ਸਾਰਾ ਦਿਨ ਬੜਾ ਪਿਆਰਾ ਬੀਤਿਆ, ਨਾ ਕਾਮ ਆਇਆ, ਨਾ ਕ੍ਰੋਧ ਆਇਆ, ਨਾ ਲੋਭ ਆਇਆ, ਨਾ ਮੋਹ ਆਇਆ, ਨਾ ਹੰਕਾਰ ਆਇਆ, ਕਿਉਂਕਿ ਹੁਣ ਉਹ ਉਹਨੂੰ ਹੀ ਦਿਖ ਰਹੇ ਆ ਬਸ ਭਗਵਾਨ, ਸੋਹਣਾ ਸਾਈਂ ਉਸੇ ਨੂੰ ਹੀ ਦਿਖ ਰਿਹਾ ਹੈ, ਦੂਜੇ ਨੂੰ ਨਹੀਂ ਦਿਖ ਰਿਹਾ। ਤਾਂ ਉਹਨਾਂ ਦੀ ਨਜ਼ਰ 'ਚ ਹੈ, ਉਹਨੂੰ ਪਤਾ ਲੱਗ ਗਿਆ ਕਿ ਮੈਂ ਅੱਜ ਭਗਵਾਨ ਦੀ ਨਜ਼ਰ 'ਚ ਹਾਂ ਤੇ ਮੈਂ ਚੰਗਾ ਹੀ ਬਣ ਕੇ ਰਹਿਣਾ ਹੈ। ਹੁਣ ਜਦੋਂ ਸ਼ਾਮ ਦੇ ਵਕਤ ਬਾਬਾ ਜੀ, ਜਦੋਂ ਆਫਿਸ ਬੰਦ ਹੋਣ ਦਾ ਸਮਾਂ ਹੋਇਆ, ਹੁਣ ਵਾਪਸ ਆ ਕੇ ਆਪਣੀ ਕਾਰ 'ਚ ਬੈਠਾ, ਅਜੇ ਬੈਠਾ ਤਾਂ ਸਾਹਮਣੇ ਫਿਰ ਭਗਵਾਨ ਬੈਠੇ ਹੈ, ਸੋਹਣਾ ਸਾਈਂ ਨਾਲ ਦੀ ਸੀਟ ਤੇ ਬੈਠਾ ਹੈ ਬਾਬਾ ਜੀ। ਤਾਂ ਹੁਣ ਇਸ ਨੌਜਵਾਨ ਨੇ ਕਿਹਾ ਕਿ ਬਾਬਾ ਜੀ, ਤੁਸੀਂ ਵੀ ਕੋਈ ਆਹ ਰੂਲ ਜਿਹੜੇ ਹੈ ਇਹ ਫੋਲੋ ਕਰ ਲਓ, ਤੁਸੀਂ ਵੀ ਬੈਲਟ ਲਾ ਲਓ। ਕਹਿੰਦਾ ਭਗਵਾਨ ਨੇ ਬੈਲਟ ਲਾ ਲਈ। ਹੁਣ ਨੌਜਵਾਨ ਨੇ ਜਦੋਂ ਕਿਹਾ ਭਗਵਾਨ ਨੇ ਬੈਲਟ ਲਾ ਲਈ, ਹੁਣ ਜਦੋਂ ਘਰ ਪਹੁੰਚੇ, ਰਾਤ ਦੀ ਰੋਟੀ ਦਾ ਸਮਾਂ ਆਇਆ, ਮਾਂ ਨੇ ਡਿਨਰ ਤਿਆਰ ਕਰ ਰੱਖਿਆ ਸੀ ਬਾਬਾ ਜੀ। ਜਦੋਂ ਅੱਗੇ ਰੱਖ ਕੇ ਪਰੋਸਿਆ, ਹੁਣ ਇਸੇ ਨੂੰ ਹੀ ਇਕੱਲੇ ਨੂੰ ਦਿਖ ਰਹੇ ਆ ਭਗਵਾਨ, ਯਾਨੀ ਕਿ ਉਹ ਸੋਹਣਾ ਸਾਈਂ ਸਿਰਫ ਇਸੇ ਨੂੰ ਹੀ ਦਿਖ ਰਿਹਾ, ਹੋਰ ਕਿਸੇ ਨੂੰ ਨਹੀਂ ਦਿਖ ਰਿਹਾ ਘਰ 'ਚ। ਹੁਣ ਜਿੱਦਾਂ ਹੀ ਡਾਈਨਿੰਗ ਟੇਬਲ ਤੇ ਬੈਠਿਆ ਰੋਟੀ ਖਾਣ ਲਈ, ਪਹਿਲੀ ਵਾਰ ਜ਼ਿੰਦਗੀ 'ਚ ਬੋਲਿਆ ਕਿ ਐ ਪ੍ਰਭੂ, ਐ ਭਗਵਾਨ, ਐ ਮੇਰੇ ਸਾਈਂ, ਪਹਿਲਾ ਨਿਵਾਲਾ ਤੁਸੀਂ ਲਿਓ। ਤਾਂ ਉਸ ਨੌਜਵਾਨ ਨੇ ਪਹਿਲੀ ਵਾਰ ਇਹ ਗੱਲ ਕਹੀ ਕਿ ਐ ਰੱਬਾ, ਪਹਿਲਾ ਨਿਵਾਲਾ ਤੁਹਾਡਾ। ਹੁਣ ਪਹਿਲਾ ਨਿਵਾਲਾ ਕਹਿੰਦੇ ਉਹ ਉਸ ਭਗਵਾਨ ਨੇ ਲੈ ਲਿਆ, ਸੋਹਣੇ ਸਾਈਂ ਨੇ ਖਾ ਲਿਆ। ਉਸ ਤੋਂ ਬਾਅਦ ਭੋਜਨ ਇਸ ਲੜਕੇ ਨੇ ਸ਼ੁਰੂ ਕੀਤਾ ਕਰਨਾ। ਹੁਣ ਜਦੋਂ ਰੋਟੀ ਖਾ ਲਈ, ਡਿਨਰ ਸਮਾਪਤ ਹੋਇਆ, ਮਾਂ ਬੜੀ ਹੈਰਾਨ ਹੋਈ। ਮਾਂ ਨੇ ਉਸ ਨੌਜਵਾਨ ਨੂੰ ਬੁਲਾਇਆ ਕੋਲ ਔਰ ਬੁਲਾ ਕੇ ਕਹਿਣ ਲੱਗੇ ਕਿ ਪੁੱਤਰ, ਅੱਜ ਤੂੰ ਕੋਈ ਕਮੀ ਕੱਢੀ ਨਹੀਂ। ਤੂੰ ਤਾਂ ਹਰ ਰੋਜ਼ ਜਦੋਂ ਰੋਟੀ ਖਾਣ ਲੱਗਦਾ ਹੈ, ਤੂੰ ਹਰ ਰੋਜ਼ ਰੋਟੀ ਖਾ ਕੇ ਔਰ ਖਾਣ ਲੱਗਦੇ ਹੀ ਤੂੰ ਕੋਈ ਨਾ ਕੋਈ ਕਮੀ ਕੱਢਦਾ ਹੈ। ਕਦੇ ਸਬਜ਼ੀ 'ਚ ਕਮੀ ਕੱਢ ਦੇਣਾ ਹੈ, ਕਦੇ ਦਾਲ 'ਚ ਕਮੀ ਕੱਢ ਦੇਣਾ ਹੈ, ਕਦੇ ਨਮਕ ਕਹਿੰਦਾ ਜ਼ਿਆਦਾ ਹੈ, ਕਦੇ ਕਹਿੰਦਾ ਨਮਕ ਘੱਟ ਹੈ, ਕਦੇ ਕਹਿੰਦਾ ਰੋਟੀ ਸਹੀ ਨਹੀਂ ਬਣੀ, ਪਰ ਅੱਜ ਤੂੰ ਬੜੀ ਸ਼ਾਂਤੀ ਨਾਲ ਖਾ ਗਿਆ, ਕੀ ਗੱਲ ਹੈ? ਮਾਂ ਕਹਿਣ ਲੱਗੀ ਕਿ ਅੱਜ ਸੂਰਜ ਪੱਛਮ ਚੋਂ ਨਿਕਲ ਗਿਆ ਹੈ, ਪੱਛਮ ਚੋਂ ਨਿਕਲ ਕਿੱਦਾਂ ਗਿਆ ਹੈ? ਪਰ ਉਹ ਲੜਕਾ ਕਹਿਣ ਲੱਗਾ, ਨੌਜਵਾਨ ਕਹਿਣ ਲੱਗਾ, ਕਹਿੰਦਾ ਨਹੀਂ ਮਾਂ, ਅੱਜ ਸੂਰਜ ਜਿਹੜਾ ਹੈ ਨਾ ਮੇਰੇ ਦਿਲ 'ਚ ਉਦੇ ਹੋਇਆ ਹੈ, ਯਾਨੀ ਕਿ ਅੱਜ ਸੂਰਜ ਜਿਹੜਾ ਚੜ੍ਹਿਆ ਹੈ ਨਾ, ਉਹ ਮੇਰੇ ਦਿਲ 'ਚ ਚੜ੍ਹਿਆ ਹੈ। ਔਰ ਕਹਿਣ ਲੱਗਾ ਕਿ ਮਾਂ, ਅੱਜ ਇਹ ਮੈਨੂੰ ਡਿਨਰ ਤਾਂ ਲੱਗਿਆ ਹੀ ਨਹੀਂ, ਭੋਜਨ ਤਾਂ ਲੱਗਿਆ ਹੀ ਨਹੀਂ, ਅੱਜ ਤਾਂ ਮੈਨੂੰ ਇਹ ਪ੍ਰਸ਼ਾਦ ਲੱਗਿਆ, ਅੱਜ ਤਾਂ ਮੈਂ ਪ੍ਰਸ਼ਾਦ ਖਾਧਾ ਹੈ ਔਰ ਪ੍ਰਸ਼ਾਦ 'ਚ ਕਦੇ ਕੋਈ ਕਮੀ ਹੁੰਦੀ ਨਹੀਂ ਹੈ। ਹੁਣ ਮਾਂ ਨੇ ਦੇਖਿਆ ਕਿ ਪੁੱਤਰ ਤਾਂ ਬਦਲ ਹੀ ਗਿਆ ਹੈ, ਬੇਟਾ ਤਾਂ ਬਿਲਕੁਲ ਹੀ ਬਦਲ ਗਿਆ ਹੈ। ਹੁਣ ਰਾਤ ਹੋਈ, ਜਦੋਂ ਸੌਣ ਲਈ ਆਇਆ ਬਾਬਾ ਜੀ, ਉੱਥੇ ਵੀ ਸੋਹਣਾ ਸਾਈਂ ਖੜ੍ਹਾ ਹੈ। ਜ਼ਰਾ ਗੌਰ ਕਰਨਾ, ਉੱਥੇ ਵੀ ਭਗਵਾਨ ਖੜ੍ਹੇ ਹੈ ਤੇ ਅੱਗੋਂ ਬੋਲ ਰਹੇ ਹੈ, ਕਹਿੰਦੇ, ਅੱਗੇ ਤੂੰ ਜਦੋਂ ਸੌਣ ਜਾਂਦਾ ਹੈ, ਬੜਾ ਚਿੜਚਿੜਾ ਜਿਹਾ ਪਨ ਲੈ ਕੇ ਜਾਂਦਾ ਹੈ, ਤੈਨੂੰ ਕਈ ਵਾਰੀ ਨੀਂਦ ਨਹੀਂ ਆਉਂਦੀ ਤੇ ਤੂੰ ਕਿਤਾਬ ਪੜ੍ਹਦਾ ਹੈ ਜਾਂ ਕੋਈ ਮਿਊਜ਼ਿਕ ਲਗਾਨਾ ਹੈ ਜਾਂ ਕੋਈ ਤਰੀਕਾ ਲੱਭਦਾ ਹੈ ਤਾਂ ਕਿ ਤੈਨੂੰ ਨੀਂਦ ਆਵੇ, ਪਰ ਅੱਜ ਤੈਨੂੰ ਬੜੇ ਸਕੂਨ ਦੀ ਨੀਂਦ ਆਏਗੀ। ਅੱਜ ਤੈਨੂੰ ਇਹਨਾਂ ਬਾਹਰੀ ਚੀਜ਼ਾਂ ਦੀ ਬਿਲਕੁਲ ਵੀ ਲੋੜ ਨਹੀਂ ਹੈ। ਔਰ ਵਾਕਈ ਉਸ ਨੌਜਵਾਨ ਨੂੰ ਬੜੀ ਹੀ ਸਕੂਨ ਦੀ ਨੀਂਦ ਆਈ ਬਾਬਾ ਜੀ, ਆਪਣੇ ਸਾਈਂ ਦੇ ਦੀਦਾਰ ਹੋਏ ਹੈ, ਸਕੂਨ ਦੀ ਨੀਂਦ ਆਈ। ਔਰ ਨੀਂਦ ਆਈ ਤਾਂ ਅਚਾਨਕ ਉਦੋਂ ਅੱਖ ਖੁੱਲ੍ਹੀ ਜਦੋਂ ਮਾਤਾ ਨੇ ਉਠਾਇਆ, ਉਹਦੀ ਮਾਂ ਨੇ ਉਠਾਇਆ ਕਿ ਪੁੱਤਰ ਉੱਠ ਜਾ। ਔਰ ਜਦੋਂ ਉੱਠਿਆ ਤਾਂ ਉਸ ਵੇਲੇ ਉਹਨੂੰ ਪਤਾ ਲੱਗਿਆ ਕਿ ਮੈਂ ਤਾਂ ਸੁਪਨਾ ਦੇਖ ਰਿਹਾ ਸੀ। ਸੁਪਨਾ ਖੁੱਲ੍ਹਿਆ, ਅੱਖਾਂ ਖੁੱਲ੍ਹੀਆਂ ਤਾਂ ਸੋਚ ਰਿਹਾ ਕਿ ਮੈਂ ਗਹਿਰੀ ਨੀਂਦ ਦੇ ਵਿੱਚ ਸੀ, ਇੱਕ ਸੁਪਨਾ ਦੇਖ ਰਿਹਾ ਸੀ। ਪਰ ਸੱਚ ਇਹ ਹੈ ਬਾਬਾ ਜੀ, ਜ਼ਰਾ ਗੌਰ ਕਰਨਾ ਕਿ ਅੱਜ ਉਹ ਨੌਜਵਾਨ ਜਿਹੜਾ ਹੈ ਨਾ, ਉਹ ਜ਼ਿੰਦਗੀ ਦੀ ਗਹਿਰੀ ਨੀਂਦ ਦੇ ਵਿੱਚ ਸੀ ਔਰ ਅੱਜ ਇਸ ਸੁਪਨੇ ਨੇ ਉਸ ਨੂੰ ਜ਼ਿੰਦਗੀ ਦੇ ਵਿੱਚ ਜਗਾਇਆ ਸੀ ਬਾਬਾ ਜੀ। ਇੱਕ ਐਸਾ ਸੁਪਨਾ ਸੀ ਇਹ ਜਿਹਨੇ ਅੰਦਰ ਤੱਕ ਬਾਬਾ ਜੀ ਮਾਰ ਕੀਤੀ ਸੀ। ਇਹ ਦੱਸ ਦਿੱਤਾ ਸੀ ਕਿ ਹਰ ਵੇਲੇ ਉਸ ਰੱਬ ਦੀ ਨਜ਼ਰ ਤੇਰੇ ਤੇ ਹੈ, ਹਰ ਇਨਸਾਨ ਤੇ ਉਸ ਖੁਦਾ ਦੀ ਨਜ਼ਰ ਹੈ ਬਾਬਾ ਜੀ। ਹਰ ਵੇਲੇ ਹਰ ਇਨਸਾਨ ਤੇ ਉਸ ਰੱਬ ਦੀ ਨਜ਼ਰ ਹੈ। ਇਹ ਸੁਪਨਾ ਇਹ ਦੱਸ ਰਿਹਾ, ਇਹ ਕਹਾਣੀ ਇਹ ਦੱਸ ਰਹੀ ਹੈ ਕਿ ਸਾਨੂੰ ਹਮੇਸ਼ਾ ਨੇਕ ਕਰਮ ਕਰਨਾ ਚਾਹੀਦਾ ਹੈ। ਫਕੀਰ ਲੋਕ ਫਰਮਾਉਂਦੇ ਆ ਕਿ ਇਨਸਾਨ ਵਿਸ਼ੇ ਵਿਕਾਰਾਂ ਦੇ ਵਿੱਚ ਘਿਰਿਆ ਹੋਇਆ ਹੈ, ਪਰ ਜਦੋਂ ਇਨਸਾਨ ਨੂੰ ਇਹ ਯਕੀਨ ਹੋ ਜਾਵੇ, ਇਹ ਪਤਾ ਲੱਗ ਜਾਵੇ, ਇੱਕ ਐਸਾ ਸੁਪਨਾ ਹੀ ਚਾਹੇ ਆ ਜਾਵੇ ਕਿ ਮੇਰਾ ਸਾਈਂ ਮੈਨੂੰ ਦੇਖ ਰਿਹਾ ਹੈ, ਮੇਰਾ ਰੱਬ ਮੈਨੂੰ ਦੇਖ ਰਿਹਾ ਹੈ, ਤਾਂ ਬੰਦਾ ਇਸ ਚੀਜ਼ ਨੂੰ ਧਿਆਨ ਰੱਖ ਕੇ ਚੱਲੇ ਤਾਂ ਉਹਦਾ ਖਹਿੜਾ ਇਹਨਾਂ ਵਿਸ਼ੇ ਵਿਕਾਰਾਂ ਤੋਂ ਛੁੱਟ ਸਕਦਾ ਹੈ ਬਾਬਾ ਜੀ, ਔਰ ਉਹਦੀ ਜ਼ਿੰਦਗੀ ਬੜੇ ਸੁਖਮਈ ਹੋ ਜਾਏਗੀ। ਔਰ ਜਿਸ ਦਿਨ ਕਹਿੰਦੇ ਇਨਸਾਨ ਨੂੰ ਅਸਲ ਦੇ ਵਿੱਚ ਇਹ ਯਕੀਨ ਹੋ ਗਿਆ ਕਿ ਮੇਰਾ ਰੱਬ ਮੈਨੂੰ ਦੇਖ ਰਿਹਾ ਹੈ, ਮੇਰੇ ਨਾਲ ਹੈ, ਹਰ ਜਗ੍ਹਾ ਮੇਰੇ ਨਾਲ ਜਾ ਰਿਹਾ ਹੈ, ਤੇ ਉਹਦੀ ਜ਼ਿੰਦਗੀ ਦੀਆਂ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ, ਪ੍ਰੋਬਲਮਸ ਖਤਮ ਹੋ ਜਾਣਗੀਆਂ ਬਾਬਾ ਜੀ। ਬਸ ਇਸ ਤੇ ਯਕੀਨ ਕਰੋ ਕਿ ਸੋਹਣਾ ਸਾਈਂ ਹਰ ਵੇਲੇ ਨਾਲ ਹੈ, ਸਾਨੂੰ ਦੇਖ ਰਿਹਾ ਹੈ, ਉਹ ਰੱਬ ਹਰ ਵੇਲੇ ਨਾਲ ਹੈ, ਸਾਨੂੰ ਦੇਖ ਰਿਹਾ ਹੈ, ਭਗਵਾਨ ਹਰ ਵੇਲੇ ਸਾਨੂੰ ਦੇਖ ਰਿਹਾ ਹੈ। ਇਹਦੇ ਨਾਲ ਕਹਿੰਦਾ ਬੰਦੇ ਦੇ ਨੇਕ ਕਰਮ ਹੋਣਗੇ, ਔਰ ਜਦੋਂ ਕਰਮ ਨੇਕ ਹੋ ਜਾਣਗੇ ਤੇ ਫਿਰ ਸਮਾਂ ਵੀ ਜਲਦੀ ਚੰਗਾ ਆ ਜਾਏਗਾ ਬਾਬਾ ਜੀ। ਸੋ ਸਾਰਿਆਂ ਨੂੰ ਸਲਾਮ ਹੈ, ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ ਜੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਾਰਿਆਂ ਨੂੰ ਸਲਾਮ ਹੈ, ਸਭ ਨੂੰ ਪ੍ਰਣਾਮ ਹੈ। ਉਹ ਸੋਹਣਾ ਸਾਈਂ, ਉਹ ਰੱਬ ਹਮੇਸ਼ਾ ਇਸ ਕਹਾਣੀ ਦੀ ਤਰ੍ਹਾਂ ਹਮੇਸ਼ਾ ਤੁਹਾਡੇ ਨਾਲ ਰਵੇ ਬਾਬਾ ਜੀ। ਜੈ ਸਾਈਂ ਜੀ ਦੀ।